ਫੈਮਿਲੀ ਬ੍ਰੇਕ ਚੱਲ ਰਿਹਾ। ਪ੍ਰੋਮਿਸ ਕਰਦਾ ਹਾਂ ਕਿ ਬਹੁਤ ਜਲਦ ਵਾਪਸੀ ਕਰੂੰਗਾ। ਮੈਂ ਪਹਿਲਾਂ ਦੀਆ ਬਾਤੀ 'ਚ ਲੋਕਾਂ ਨੇ ਪਿਆਰ ਦਿੱਤਾ ਤੇ ਮੈਨੂੰ ਲੱਗਦਾ ਕਿ ਇਸ ਤੋਂ ਬਾਅਦ ਵੀ ਜਿਹੜੀ ਵਾਪਸੀ ਹੋਊਗੀ, ਉਹ ਬਹੁਤ ਹੀ ਅੱਛੇ ਤਰੀਕੇ ਨਾਲ ਹੋਊਗੀ।
ਜਿਸ ਸਮੇਂ ਤੁਹਾਡੇ ਤੁਸੀਂ ਹਿੱਟ ਚੱਲ ਰਹੇ ਸੀ ਟੀਵੀ ਚੈਨਲ ਦੇ ਉੱਤੇ, ਉਸ ਸਮੇਂ ਤੇ ਅੱਜ ਦੇ ਸਮੇਂ ਦੇ ਵਿੱਚ ਟੀਵੀ ਦੇਖਣ ਦਾ ਰੁਝਾਨ ਕਿਤੇ ਲੱਗਦਾ ਨਹੀਂ ਕਿ ਘਟ ਚੁੱਕੇ ਇਸ ਸਮੇਂ?
ਜੀ
ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਮਲੇਰਕੋਟਲਾ ਦੀ ਇੱਕ ਬਹੁਤ ਵੱਡੇ ਹਸਤੀ ਅ, ਕਲਾਕਾਰ ਅੰਸ਼ ਨੇ, ਜੋ ਤੁਸੀਂ ਬਹੁਤ ਪਿਆਰ ਦਿੱਤਾ ਰੱਜਵਾਂ। ਮੇਰੇ ਖਿਆਲ ਦੇ ਵਿੱਚ ਅੱਜ ਸ਼ਾਪਿੰਗ ਕਰਦੇ ਨਜ਼ਰ ਆਏ ਨੇ ਅ, ਮਲੇਰਕੋਟਲਾ ਦੇ ਵਿੱਚ। ਅੰਸ਼ ਜੀ, ਅ, ਸਭ ਤੋਂ ਪਹਿਲਾਂ ਤਾਂ ਅ, ਸਵਾਗਤ ਹੈ ਤੁਹਾਡਾ ਡੇਲੀ ਪੋਸਟ ਤੇ ਜੀ।
ਜੀ, thank you so very much.
ਅ, ਕਿੱਦਾਂ ਅੱਜ ਬੜਾ ਅ, ਘੁੰਮ ਫਿਰ ਰਹੇ ਹੋ, ਸ਼ਾਪਿੰਗ ਕਰ ਰਹੇ ਹੋ ਜੀ, ਮਨ ਮਲੇਰਕੋਟਲਾ ਦੇ ਵਿੱਚ ਹੀ?
ਵੈਸੇ ਮਲੇਰਕੋਟਲਾ ਦਾ ਨਿਵਾਸੀ ਹਾਂ ਮੈਂ ਤੇ ਇੱਕ ਇਹ ਕਨਸੈਪਟ ਲਵਲੀ ਸਵੀਟਸ ਜਿਹੜਾ ਹੈ, ਉਹ ਐਂਟਰੈਂਸ ਦੇ ਉੱਪਰ ਹੀ ਹੈ।
ਜੀ ਜੀ
ਅਗਰ ਤੁਸੀਂ ਸ਼ਾਪਿੰਗ ਤੋਂ ਥੋੜ੍ਹੇ ਜਿਹੇ ਥੱਕ ਗਏ ਹੋ, ਬ੍ਰੇਕ ਲੈਣਾ ਚਾਹੁੰਦੇ ਹੋ, ਬੱਚੇ ਕਹਿੰਦੇ ਭੁੱਖ ਲੱਗੀ ਹੈ, ਕੁਛ ਘਰ ਦੇ ਕਹਿੰਦੇ ਭੁੱਖ ਲੱਗੀ ਹੈ, ਤਾਂ ਤੁਸੀਂ ਉਰੇ ਆ ਕੇ chaat section, thali, Indian breads combo, South Indian, ਕਿਸੇ ਦਾ ਵੀ ਮਜ਼ਾ ਲੈ ਸਕਦੇ ਹੋ।
ਜੀ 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 ਜੀ
ਤੇ ਉਰੇ ਸ਼ਾਪਿੰਗ ਲਈ ਬਹੁਤ ਹੀ ਬਾ ਕਮਾਲ ਉਮਦਾ ਬ੍ਰਾਂਡਸ ਹਨ ਜਿਹੜੇ ਕਿ
ਮਤਲਬ ਮਤਲਬ ਜਦ ਟਾਈਮ ਮਿਲਿਆ ਟ੍ਰੈਫਿਕ ਤੋਂ ਬਸਣ ਤੋਂ ਲੈ ਕੇ ਆ ਬਸ ਨੇੜੇ ਹੀ ਘਰ ਦੇ ਲੱਗੇ।
ਜੀ ਜੀ ਵੈਰੀ ਨੀਅਰ ਬਾਏ, ਬਹੁਤ ਅੱਛਾ ਹੈ, ਬਹੁਤ ਫਰੈਂਡਲੀ ਔਰ ਬਹੁਤ ਹੀ ਕੂਲ ਸਟਾਫ ਹੈ ਉਰੇ ਦਾ।
ਹੂੰ ਜੀ
ਜਿਹੜੇ ਮਰਜ਼ੀ ਸ਼ੋਰੂਮ ਚਲੇ ਜਾਓ ਤੇ ਆਪਾਂ ਨੂੰ ਮਜ਼ਾ ਆਉਂਦਾ ਹੈ।
ਜੀ ਬਿਲਕੁਲ ਬਿਲਕੁਲ ਬਿਲਕੁਲ। ਦੱਸ ਦਈਏ ਕਿ ਅ, ਅੰਸੀ ਪੰਜਾਬੀ ਬੋਲਦੇ ਨੇ, ਹਾਲਾਂਕਿ ਇਹਨਾਂ ਨੂੰ ਵੱਡੇ ਟੀਵੀ ਚੈਨਲ ਤੇ ਜ਼ਰੂਰ ਹਿੰਦੀ ਦੇ ਵਿੱਚ ਸੀਰੀਅਲ ਦੇ ਵਿੱਚ ਵੇਖਿਆ ਸਾਰਿਆਂ ਨੇ, Diya aur Baati ਦੇ ਵਿੱਚ, ਤੇ ਕਾਫੀ ਅਹਿਮ ਭੂ- ਭੂਮਿਕਾ ਜਿਹੜੀ ਹੈਗੀ ਆ ਨਿਭਾਉਂਦੇ ਆ। ਅਸੀਂ ਕਿਵੇਂ ਚੱਲ ਰਿਹਾ ਹੁਣ ਆਪਾਂ, ਜੇ ਆਪਾਂ ਕੈਰੀਅਰ ਦੀ ਗੱਲ ਕਰੀਏ ਜਾਂ ਆਪਾਂ ਕੰਮਕਾਰ ਦੀ ਗੱਲ ਕਰੀਏ, ਜੀਵਨ ਦੀ ਗੱਲ ਕਰੀਏ?
ਥੋੜ੍ਹਾ ਜਿਹਾ ਫੈਮਿਲੀ ਬ੍ਰੇਕ ਚੱਲ ਰਿਹਾ ਤੇ ਮੈਂ ਬਹੁਤ ਜਲਦ ਪ੍ਰੋਮਿਸ ਕਰਦਾ ਹਾਂ ਕਿ ਬਹੁਤ ਜਲਦ ਵਾਪਸੀ ਕਰੂੰਗਾ ਤੇ ਇਨਸ਼ਾਅੱਲਾ ਵਾਪਸੀ ਜਿਹੜੀ ਹੋਊਗੀ, ਉਹ ਡਬਲ ਬਾਉਂਸ ਹੋਊਗੀ।
ਓਕੇ ਜੀ, ਕਿਆ ਬਾਤ ਹੈ।
ਜਿਵੇਂ ਪਹਿਲਾਂ ਦੀਆ ਬਾਤੀ 'ਚ ਲੋਕਾਂ ਨੇ ਪਿਆਰ ਦਿੱਤਾ ਤੇ ਮੈਨੂੰ ਲੱਗਦਾ ਕਿ ਇਸ ਤੋਂ ਬਾਅਦ ਵੀ ਜਿਹੜੀ ਵਾਪਸੀ ਹੋਊਗੀ, ਉਹ ਬਹੁਤ ਹੀ ਅੱਛੇ ਤਰੀਕੇ ਨਾਲ ਹੋਊਗੀ।
ਅ, ਅੰਸ਼, ਫਿਲਮਾਂ ਦਾ ਦੌਰ ਮੁੜ ਸੁਰਜੀਤ ਹੋ ਗਿਆ, ਮੁੜ ਚੱਲ ਪਿਆ। ਪੰਜਾਬੀ ਫਿਲਮਾਂ ਦੀ ਗੱਲ ਕਰੀਏ ਤਾਂ ਅ, ਕੋਈ ਪੰਜਾਬੀ ਫਿਲਮ ਦੇ ਵਿੱਚ ਵੀ ਚੱਲ ਰਿਹਾ ਪ੍ਰੋਜੈਕਟ ਜਾਂ ਫਿਰ ਨੈਸ਼ਨਲ ਲੈਵਲ ਦਾ ਹਿੰਦੀ ਦੇ ਵਿੱਚ ਕੋਈ ਸੀਰੀਅਲ?
ਜੀ ਨਹੀਂ, ਐਕਚੁਅਲੀ ਪੰਜਾਬ ਦੇ ਵਿੱਚ ਵੀ ਪੰਜਾਬੀ ਫਿਲਮਾਂ ਕਾਫੀ ਅੱਛੇ ਤਰੀਕੇ ਨਾਲ ਬਣਾਈ ਜਾ ਰਹੀਆਂ ਤੇ ਇੱਕ ਪੰਜਾਬੀ ਫਿਲਮ ਤਾਂ ਮੈਂ ਕਰ ਚੁੱਕਿਆ ਤੇ ਉਸ ਤੋਂ ਬਾਅਦ ਮੇਰੀ ਖੁਆਇਸ਼ ਹੈ ਕਿ ਮੈਂ ਬੰਬੇ ਤੋਂ ਹੀ ਕੰਮ ਸਟਾਰਟ ਕਰਾਂ, ਕਿਉਂਕਿ ਹਿੰਦੀ ਆਡੀਅੰਸ ਜ਼ਿਆਦਾ ਹੈ ਆਪਣੀ ਟੈਲੀਵਿਜ਼ਨ ਕਰਕੇ।
ਜੀ ਬਹੁਤ ਹੂੰ ਓਕੇ, ਕੀ ਬਾਤ ਹੈ। ਹੂੰ ਬਿਲਕੁਲ ਬਿਲਕੁਲ ਜੀ
ਤੇ ਉਸ ਤੋਂ ਇਲਾਵਾ let's see.
ਜੀ ਬਿਲਕੁਲ।
ਜੀ
ਅੰਸ਼, ਇਹ ਤਾਂ ਨਹੀਂ ਲੱਗ ਰਿਹਾ ਕਿ ਉਸ ਸਮੇਂ ਦੇ ਵਿੱਚ, ਜਿਸ ਸਮੇਂ ਤੁਹਾਡੇ ਤੁਸੀਂ ਹਿੱਟ ਚੱਲ ਰਹੇ ਸੀ ਟੀਵੀ ਚੈਨਲ ਦੇ ਉੱਤੇ, ਉਸ ਸਮੇਂ ਤੇ ਅੱਜ ਦੇ ਸਮੇਂ ਦੇ ਵਿੱਚ ਟੀਵੀ ਦੇਖਣ ਦਾ ਰੁਝਾਨ ਕਿਤੇ ਲੱਗਦਾ ਨਹੀਂ ਕਿ ਘਟ ਚੁੱਕੇ ਇਸ ਸਮੇਂ?
ਜੀ I think ਇਹ ਜਿਹੜਾ ਸਵਾਲ ਹੈ, ਇਹ ਬਹੁਤ ਹੀ ਇੰਟਰਸਟਿੰਗ ਸਵਾਲ ਹੈ ਤੇ ਇਹ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਇਹ ਇੱਕ ਮੀਡੀਅਮ ਹੈ ਤੇ ਮੀਡੀਅਮ ਜਿਹੜਾ ਹੈ ਉਹ ਵੱਡੇ ਪਰਦੇ ਤੋਂ ਲੈ ਕੇ ਛੋਟੇ ਪਰਦੇ ਤੋਂ ਲੈ ਕੇ, ਚਾਹੇ ਆਪਾਂ ਮੋਬਾਈਲ ਦੀ ਗੱਲ ਕੀਤੀ ਜਾਵੇ ਜਾਂ ਜੋ ਆਪਣੇ ਕੋਲ ਐਪਸ ਹਨ ਜਾਂ ਜਿਹੜੇ ਵੀ ਮਤਲਬ ਵੈਬ ਸੀਰੀਜ਼ ਹਨ, ਉਹਦੇ ਵਿੱਚ ਜਿਹੜਾ ਲੋਕਾਂ ਨੂੰ ਐਂਟਰਟੇਨ ਕਰਨ ਦਾ ਜਿਹੜਾ ਮਕਸਦ ਹੈ ਉਹ ਹਰ ਤਰੀਕੇ ਨਾਲ ਅਵੇਲੇਬਲ ਹੈ ਤੇ ਉਹਦੇ ਵਿੱਚ ਡਿਪੈਂਡ ਕਰਦਾ ਹੈ, ਡੇਲੀ ਸੋਪਸ ਦੇ ਵਿੱਚ ਜ਼ਿਆਦਾ ਟਾਈਮ ਨਹੀਂ ਮਿਲਦਾ।
ਜੀ। ਜੀ।
ਜੇ ਤੁਸੀਂ ਓ ਟੀ ਟੀ ਪਲੇਟਫਾਰਮ 'ਤੇ ਆਪਣਾ ਟੈਲੈਂਟ ਅਜ਼ਮਾਉਣਾ ਚਾਹੁੰਦੇ ਹੋ ਤਾਂ ਉਹ ਵੀ ਬਹੁਤ ਅੱਛਾ ਪਲੇਟਫਾਰਮ
ਹੂੰ ਜੀ। ਕੀ ਕੀ ਕਹੋਗੇ ਜੀ, ਅਹ, ਕਿਉਂਕਿ ਲੋਕ ਬਹੁਤ ਪਿਆਰ ਦੇ ਰਹੇ ਸੀ, ਦੇ ਰਹੇ ਨੇ ਤੁਹਾਨੂੰ ਤੇ ਤੁਹਾਨੂੰ ਮਿਸ ਵੀ ਬਹੁਤ ਕਰ ਰਹੇ ਨੇ।
ਜੀ।
ਜਿਵੇਂ ਤੁਸੀਂ ਕਿਹਾ ਕਿ ਜਲਦ ਹੀ ਪ੍ਰੋਜੈਕਟ ਆਏਗਾ, ਲੱਗਦਾ ਕਿ ਉਸ ਤੋਂ ਵੀ ਉਮਦਾ ਹੋਏਗਾ?
ਦੇਖੋ, ਉਮੀਦ ਤਾਂ ਇਹੀ ਹੈ,
ਹੂੰ ਬਿਲਕੁਲ ਬਿਲਕੁਲ, ਹੋਣਾ ਵੀ ਚਾਹੀਦਾ।
ਕੋਈ ਵੀ ਚਾਹੇ ਉਹ ਟੈਕਨੀਸ਼ੀਅਨ ਹੈ, ਚਾਹੇ ਉਹ ਆਰਟਿਸਟ ਹੈ, ਉਹ ਹਮੇਸ਼ਾ ਕੋਈ ਵੀ ਕੰਮ ਜਦੋਂ ਕਰਦਾ ਹੈ, ਇਹੀ ਸੋਚ ਕੇ ਕਰਦਾ ਹੈ ਕਿ ਮੈਂ ਉਸ ਤੋਂ ਇੱਕ ਸਟੈਪ ਅੱਗੇ ਹੀ ਜਾਵਾਂ।
ਹੂੰ ਬਿਲਕੁਲ ਜੀ।
ਤੇ ਆਪਣੀ ਵੀ ਇਹੀ ਕੋਈ ਕੋਸ਼ਿਸ਼ ਤੇ ਖੁਆਇਸ਼ ਹੈ ਕਿ ਆਪਾਂ ਉਸ ਤੋਂ ਇੱਕ ਸਟੈਪ ਅੱਗੇ ਜਾਈਏ।
ਹੂੰ ਇੱਕ ਅ, ਜੇ ਆਪਾਂ ਨਵੇਂ ਕਲਾਕਾਰਾਂ ਦੀ ਅੰਸ਼ ਗੱਲ ਕਰੀਏ ਤਾਂ ਲੱਗਦਾ ਕਿ ਹੁਣ ਪੰਜਾਬੀ ਸਿਨੇਮਾ ਬੜਾ ਪ੍ਰਫੁੱਲਤ ਹੋ ਰਿਹਾ। ਜਿਵੇਂ ਆਪਾਂ ਸਾਊਥ ਦੀ ਗੱਲ ਕਰੀਏ, ਪਹਿਲਾਂ ਸਾਊਥ ਅ, ਜਿਹੜਾ ਹੈਗਾ ਬੜਾ ਵਧੀਆ ਚੱਲ ਰਿਹਾ ਹੈ, ਬਾਲੀਵੁੱਡ ਤੇ ਵੀ ਭਾਰੀ ਸਾਊਥ ਇਸ ਸਮੇਂ ਆ, ਤੇ ਪੰਜਾਬੀ ਫਿਲਮਾਂ ਵੀ ਲੱਗਦਾ ਕਿ ਕਾਫੀ ਜਗ੍ਹਾ ਬਣਾ ਰਹੀਆਂ ਨੇ ਆਪਣੀਆਂ।
ਨਹੀਂ, ਬਣਾ ਰਹੇ ਹਾਂ, ਲੇਕਿਨ ਥੋੜ੍ਹਾ ਟਾਈਮ ਚਾਹੀਦਾ, ਟਾਈਮ।
ਹੂੰ ਚਾਹੀਦਾ ਟਾਈਮ ਆ। ਬਿਲਕੁਲ ਜੀ। ਅਸੀਂ ਕੁਝ ਦੇ ਚਾਹਣ ਵਾਲਿਆਂ ਨੂੰ ਕਹਿਣਾ ਚਾਹੋਗੇ?
ਨਹੀਂ, ਬਸ ਮੈਂ ਸਾਰਿਆਂ ਨੂੰ ਇਹੀ ਵਿਸ਼ਿਜ਼ ਦੇਣਾ ਚਾਹੁੰਦੇ ਹੋ ਕਿ ਤੁਸੀਂ ਜੋ ਵੀ ਕੁਝ ਕਰ ਰਹੇ ਹੋ ਉਸ ਫੀਲਡ ਦੇ ਵਿੱਚ, ਮੇਰੀਆਂ ਸ਼ੁਭ ਕਾਮਨਾਵਾਂ ਤੁਹਾਡੇ ਨਾਲ ਹਨ ਤੇ ਹਾਰਡ ਵਰਕ ਤੇ ਸੱਚੀ ਇਮਾਨਦਾਰ ਇਮਾਨਦਾਰੀ ਮਿਹਨਤ ਕਦੇ ਵੇਸਟ ਨਹੀਂ ਜਾਂਦੀ।
ਹੂੰ ਬਿਲਕੁਲ ਬਿਲਕੁਲ।
Trust in God.
ਧੰਨਵਾਦ ਅੰਸ਼ ਦਾ, ਅ, ਜਿਹੜੇ ਅੱਜ ਸਾਨੂੰ ਸਮਾਂ ਦਿੱਤਾ, ਹਾਲਾਂਕਿ ਫੈਮਿਲੀ ਨਾਲ ਨਿੱਜੀ ਇੱਥੇ ਸ਼ਾਪਿੰਗ ਕਰਨ ਦੇ ਲਈ ਆਏ ਹੋਏ ਸੀ ਤੇ ਸਾਨੂੰ ਮਿਲੇ ਨੇ, ਬਹੁਤ ਬਹੁਤ ਸ਼ੁਕਰੀਆ। ਤੇ ਵੱਡੀ ਗੱਲ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵਾਰ ਫੇਰ ਤੁਸੀਂ ਇਹਨਾਂ ਨੂੰ ਟੀਵੀ ਸਕਰੀਨ ਤੇ ਦੇਖੋਗੇ, ਕਿਉਂਕਿ ਇੱਕ ਵੱਡਾ ਕਨਸੈਪਟ ਲੈ ਕੇ, ਵੱਡਾ ਪ੍ਰੋਜੈਕਟ ਲੈ ਕੇ ਜਿਹੜਾ ਹੈਗਾ ਉਹ ਲਾਂਚ ਕਰ ਰਹੇ ਨੇ, ਤੇ ਅਸੀਂ ਵੀ ਇਹਨਾਂ ਨੂੰ ਸ਼ੁਭਕਾਮਨਾਵਾਂ ਦਿੰਦੇ ਹਾਂ ਕਿ ਅ, ਜਿਹੜਾ ਹੈਗਾ ਉਹ ਉਸੇ ਤਰ੍ਹਾਂ ਅ, ਬਾਕਮਾਲ ਕਰਨ। ਮਲੇਰਕੋਟਲਾ ਤੋਂ ਗੌਰਵ ਖੁੱਲਰ ਦੇ ਨਾਲ ਸੁੱਖਾ ਖੇੜੀਵਾਲਾ।